ਮੈਂ ਹੈਰਾਨ ਆ ਇਹਨਾਂ ਲੋਕਾਂ ਦੀ ਅਕਲ ਤੇ ਕਿ ਮੌਤ ਤੇ ਸੰਸਕਾਰ ਵਿੱਚ ਕੁਝ ਘੰਟਿਆਂ ਦਾ ਫਰਕ ਹੈ, ਤੇ ਜੇ ਉਸ ਵੇਲੇ ਕੋਈ ਕਾਗਜ਼ੀ ਕਾਰਵਾਈ ਨਹੀਂ ਵੀ ਹੋ ਸਕੀ, ਉਹ ਬਾਅਦ 'ਚ ਹੋ ਸਕਦੀ ਸੀ, ਪਰ ਸੰਸਕਾਰ ਬਾਅਦ 'ਚ ਦੁਬਾਰਾ ਨਹੀਂ ਸੀ ਹੋ ਸਕਦਾ।
ਤੁਸੀਂ ਆਪ ਹੀ ਗੱਲ ਕੀਤੀ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਸੁਧਾਰ ਲਹਿਰ ਦੇ ਵਿੱਚ ਸੀਗੇ, ਤਾਂ 3.5 ਮਹੀਨੇ ਜੇਲ੍ਹ ਵੀ ਕੱਟੀ ਹੈ ਤੇ ਅਕ੍ਰੋਸ ਪਾਰਟੀ ਲਾਈਨ ਤੋਂ ਛੱਡ ਕੇ ਉਹਨਾਂ ਦਾ ਐਜ਼ ਏ ਸਿੱਖ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਮਾਨ ਸਨਮਾਨ ਹੁੰਦਾ ਰਿਹਾ ਡਾਕਟਰ manmohan singh ਦਾ। ਪੰਜਾਬ ਦੀ ਧਰਤੀ ਤੇ ਅਕਾਲੀ ਦਲ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਸੋਚ ਰਹੀ ਹੈ ਕਿ ਉਹਨਾਂ ਦੀ ਕੋਈ ਯਾਦਗਾਰ ਬਣਾਈ ਜਾਊਗੀ ਕਿ ਨਹੀਂ ਬਣਾਈ ਜਾਊਗੀ? ਉਹਨਾਂ ਨੇ ਫੇਰ ਟਿੱਪਣੀਆਂ ਕੀਤੀਆਂ।
ਦੇਖੋ charanjit brar ਮੇਰੇ ਕੱਦ ਦਾ ਨਹੀਂ, ਨਾ ਮੈਂ ਉਹਦੀ ਗੱਲ ਸੁਣਦਾ, ਨਾ ਮੈਂ ਉਹਤੇ ਕੋਈ ਨਾ ਮੈਂ ਉਹਦਾ ਜਵਾਬ, ਮੈਨੂੰ ਨਾ ਪੁੱਛੋ, ਮੈਂ ਉਹਦਾ ਜਵਾਬ ਹੀ ਨਹੀਂ ਕੋਈ ਦੇਣਾ।
ਨਹੀਂ, ਜੋ ਉਹ ਮੈਂ ਸਮਝ ਗਿਆ ਮੈਂ ਜੀ।
ਕਿ ਜਿਹੜਾ ਵੀ ਅੱਜ ਕੋਈ ਬੰਦਾ ਪੱਗ ਨਾਲ ਪਿਆਰ ਕਰਦਾ, ਉਹਨਾਂ ਨੂੰ ਆ ਦਿੱਲੀ ਵਾਲੀਆਂ ਚੋਣਾਂ ਵਿੱਚ ਇਹਨਾਂ ਨੂੰ ਸਬਕ ਸਿਖਾ ਦੇਣਾ ਚਾਹੀਦਾ ਕਿ ਤੁਸੀਂ manmohan singh ਨੂੰ ਰਾਜਘਾਟ 'ਤੇ ਥਾਂ ਨਹੀਂ ਦਿੱਤੀ ਤੇ ਅਸੀਂ ਤੁਹਾਨੂੰ ਰਾਜ ਸੱਤਾ 'ਤੇ ਥਾਂ ਨਹੀਂ ਦੇਵਾਂਗੇ।
ਉਹ ਇਹੀ ਤਰਕ ਦੇ ਰਹੇ ਨੇ, ਉਹ ਕਹਿੰਦੇ ਵੀ ਜਿਹੜੇ 7 ਮੈਂਬਰ ਨੇ ਅਕਾਲੀ ਜੀ।
ਮੈਂ ਤੁਹਾਨੂੰ ਰੋਕ ਸਕਦਾ ਕਿ ਕਿਸੇ ਦੀ ਇੰਟਰਵਿਊ ਨਾ ਲਓ, ਕਿਉਂਕਿ ਮੇਰਾ ਤੁਹਾਡੇ ਚੈਨਲ ਨਾਲ ਕੋਈ ਤਾਲੁਕ ਨਹੀਂ ਹੈ।
ਬਿਲਕੁਲ ਨਹੀਂ, ਬਿਲਕੁਲ। ਜੇ ਮੈਂ ਹੁਣ ਭਾਜਪਾ ਦੀ ਬੁਲਾਰਿਆਂ ਦੀ ਗੱਲ ਕਰਾਂ ਤਾਂ ਕੱਲ੍ਹ ਦੇ ਉਹ ਇਹ ਬਿਆਨ ਦੇ ਰਹੇ ਨੇ ਕਿ ਅਖੇ ਕਾਂਗਰਸ ਨੇ ਜੀ ਨਰਸਿਮਹਾ ਰਾਓ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀਗੇ ਜੀ।
ਦੇਖੋ, ਮੈਂ ਤੁਹਾਨੂੰ ਉਹ ਗੱਲ ਕਰਦਾ ਜੀ, ਕਾਂਗਰਸ ਨੇ ਨਰਸਿਮਹਾ ਰਾਓ ਦਾ ਸੰਸਕਾਰ ਕੀਤਾ ਨਹੀਂ ਕੀਤਾ, ਕਾਂਗਰਸ ਨੇ ਕੀ ਕੀਤਾ ਨਹੀਂ ਕੀਤਾ, ਇਹ ਕਾਂਗਰਸ ਜਾਣੇ ਜਾਂ ਭਾਰਤੀ ਜਨਤਾ ਪਾਰਟੀ ਜਾਣੇ, ਪਰ ਅਸੀਂ ਤਾਂ ਇੱਕੋ ਗੱਲ ਕਰਦੇ ਆ।
ਹੂੰ
ਤੇ ਉਹਨਾਂ ਨੇ ਕਿਹਾ ਸੀ ਬਾਦਲ ਸਾਹਿਬ ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ, ਮੇਰਾ ਪਿਤਾ, ਉਹਨਾਂ ਨੇ ਨਾਂ ਲੈ ਕੇ ਫਲਾਨਾ ਸਿੰਘ ਕੋਹਲੀ ਨੇ 3.5 ਮਹੀਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਜੇਲ੍ਹ ਕੱਟੀ ਹੋਈ ਹੈ, manmohan singh ਜਿੰਨਾ ਚਿਰ ਪ੍ਰਧਾਨ ਮੰਤਰੀ ਹੈ ਉਦੋਂ ਸ਼੍ਰੋਮਣੀ ਕਮੇਟੀ ਕਦੇ ਨਹੀਂ ਟੁੱਟਣ ਦੇਊਗਾ, ਤੇ ਉਹਨਾਂ ਨੇ ਟੁੱਟਣ ਵੀ ਨਹੀਂ ਦਿੱਤੀ।
ਹੂੰ
ਕਾਂਗਰਸ ਉਹਨਾਂ ਦੀ।
ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ manmohan singh ਜੀ, ਜਿਨ੍ਹਾਂ ਦੇ ਅਕਾਲ ਚਲਾਣੇ ਤੇ ਦੁਨੀਆ ਭਰ ਵਿੱਚ ਉਹਨਾਂ ਨੂੰ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਸ਼ਰਧਾਂਜਲੀਆਂ ਦੇ ਰਿਹਾ, ਉਹਨਾਂ ਦੇ ਕੀਤੇ ਗਏ ਦੇਸ਼ ਹਿੱਤਾਂ ਦੇ ਕੰਮਾਂ ਦੀ ਸ਼ਲਾਘਾ ਕਰ ਰਿਹਾ। ਦੁਖਦਾਈ ਪਹਿਲੂ ਇਹ ਹੈ ਕਿ ਉਹਨਾਂ ਦੀ ਅੰਤਿਮ ਵਿਦਾਇਗੀ ਵੇਲੇ ਕੇਂਦਰ ਦੀ ਸਰਕਾਰ ਉਹਨਾਂ ਦੀ ਇਮੇਜ ਨੂੰ ਵੱਟਾ ਲਾਉਣ ਦੀ ਕੋਸ਼ਿਸ਼ ਕਰਦੀ ਹੈ। ਜਦੋਂ ਦੁਨੀਆ ਭਰ ਦੇ ਵਿੱਚ ਇਸ ਪੁਆਇੰਟ ਤੇ ਲੈ ਕੇ ਭਾਜਪਾ ਦੀ ਨੁਕਤਾਚੀਨੀ ਹੁੰਦੀ ਆ, ਤਾਂ ਭਾਜਪਾ, ਕੇਂਦਰ ਦੀ ਸਰਕਾਰ ਇਹ ਤਰਕ ਦਿੰਦੀ ਹੈ ਕਿ ਕਾਂਗਰਸ ਅਤੇ ਵਿਰੋਧੀ ਪਾਰਟੀਆਂ ਸਿਆਸਤ ਕਰ ਰਹੀਆਂ ਨੇ। ਇਸ ਵਿਸ਼ੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਟਾਕ ਵਿਦ ਗਗਨ ਸ਼ੋਅ ਦੇ ਵਿੱਚ ਅਕਾਲੀ ਦਲ ਦੇ ਵੱਡੇ ਚਿਹਰੇ ਸਰਦਾਰ ਮਹੇਸ਼ ਇੰਦਰ ਸਿੰਘ ਗਰੇਵਾਲ ਜੀ ਹੋਣਾਂ ਨਾਲ। ਸਭ ਤੋਂ ਪਹਿਲਾਂ ਆਪਾਂ ਸਰਦਾਰ ਮਹੇਸ਼ ਇੰਦਰ ਜੀ ਦਾ ਸਵਾਗਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ।
ਗਰੇਵਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੀ।
ਗਰੇਵਾਲ ਸਾਹਿਬ, ਸਰਦਾਰ manmohan singh ਜੀ ਦੀ ਅੰਤਿਮ ਵਿਦਾਇਗੀ ਵੇਲੇ ਜੋ ਕੁਝ ਹੁੰਦਾ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਸਰਦਾਰ manmohan singh ਕਾਂਗਰਸ ਪਾਰਟੀ ਦੇ ਨਾਲ ਤਾਲੁਕ ਰੱਖਣ ਵਾਲੇ ਸੀ ਤੇ ਕਾਂਗਰਸ ਸਰਕਾਰ ਦੇ ਉਹ ਪ੍ਰਾਈਮ ਮਿਨਿਸਟਰ ਸੀ, ਪਰ ਸ਼੍ਰੋਮਣੀ ਅਕਾਲੀ ਦਲ ਤੇ ਸਮੁੱਚਾ ਸਿੱਖ ਭਾਈਚਾਰੇ ਨੂੰ ਇਸ ਗੱਲ ਦਾ ਮਾਣ ਹੈ ਕਿ ਵੋਟ ਦੀ ਰਾਜਨੀਤੀ 'ਚ ਜਿੱਥੇ ਬਹੁ ਗਿਣਤੀ ਰਾਜ ਕਰਦੀ ਹੈ, ਉੱਥੇ ਇੱਕ ਪੱਗ ਵਾਲਾ, ਇੱਕ ਪੰਜਾਬੀ, ਇੱਕ ਸਿੱਖੀ ਵਿੱਚ ਵਿਸ਼ਵਾਸ ਰੱਖਣ ਵਾਲਾ ਨੇਕ ਆਦਮੀ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਜਿਹਦੇ ਨਾਲ ਸਿੱਖ ਕੌਮ ਦਾ ਵੀ ਮਾਣ ਵਧਿਆ, ਪੱਗ ਦਸਤਾਰ ਦਾ ਵੀ ਮਾਣ ਵਧਿਆ ਤੇ ਪੰਜਾਬੀਆਂ ਦਾ ਵੀ ਸਿਰ ਉੱਚਾ ਹੋਇਆ।
ਜੀ।
ਸਰਦਾਰ manmohan singh ਭਾਵੇਂ ਰਾਜਨੀਤਿਕ ਤੌਰ 'ਤੇ ਕਾਂਗਰਸ ਨਾਲ ਸੰਬੰਧ ਰੱਖਦੇ ਸੀ, ਪਰ ਉਹਨਾਂ ਦੇ ਮਨ ਵਿੱਚ ਹਮੇਸ਼ਾ ਪੰਜਾਬ ਲਈ ਤੇ ਵਿਸ਼ੇਸ਼ ਤੌਰ 'ਤੇ ਸਿੱਖ ਕੌਮ ਲਈ ਇੱਕ ਵਿਸ਼ੇਸ਼ ਥਾਂ ਸੀ ਉਹਦਾ ਮਨ 'ਚ, ਜਿਹੜੀ ਕਦੇ ਵੀ ਲੁਕੀ ਛਿਪੀ ਨਹੀਂ ਰਹੀ।
ਜੀ। ਜੀ।
ਤੋ ਇਸ ਕਰਕੇ ਸਾਰੀ ਸਿੱਖ ਭਾਈਚਾਰਾ ਸਰਦਾਰ manmohan singh ਉਹਨਾਂ ਦਾ ਦਿਲੋਂ ਸਤਿਕਾਰ ਕਰਦਾ। ਉਹ ਸ਼ਖਸੀਅਤ ਜੋ ਇੱਕ ਬਹੁਤ ਵੱਡੀ ਦੁਨੀਆ ਦੇ ਅਰਥ ਸ਼ਾਸਤਰੀਆਂ 'ਚ ਵੱਜਦੀ ਹੈ, ਉਹ ਸ਼ਖਸੀਅਤ ਜੋ ਇਮਾਨਦਾਰੀ ਦਾ ਆਪਣੇ ਆਪ 'ਤੇ ਮਾਣ ਕਰਦੀ ਹੈ, ਤੇ ਉਹ ਸ਼ਖਸੀਅਤ ਜਿਹੜੀ ਫੈਸਲਾ ਲੈ ਕੇ ਉਹਨੂੰ ਦ੍ਰਿੜਤਾ ਨਾਲ ਸਿਰੇ ਲਾਉਂਦੀ ਹੈ। ਸੋ ਸਮਝਦਾ ਹੈ ਕਿ ਇਹ ਸਰਦਾਰ manmohan singh ਇਕੱਲੇ ਪ੍ਰਧਾਨ ਮੰਤਰੀ ਨਹੀਂ ਸੀ, ਉਹਨਾਂ ਨੇ ਪ੍ਰਧਾਨ ਮੰਤਰੀ ਦੇ ਅਹੁਦੇ ਦਾ ਵੀ ਕੱਦ ਉੱਚਾ ਕੀਤਾ ਆਪਣੀ ਲਿਆਕਤ ਦੇ ਸਿਰ 'ਤੇ, ਆਪਣੀ ਇਮਾਨਦਾਰੀ ਦੇ ਸਿਰ 'ਤੇ ਤੇ ਆਪਣੇ ਕੀਤੇ ਹੋਏ ਕੰਮਾਂ ਦੇ ਸਿਰ 'ਤੇ।
ਜੀ। ਜਿਵੇਂ ਅਕਾਲੀ ਦਲ ਨੇ ਵੀ, ਅਕਾਲੀ ਦਲ ਨਾਲ ਹੋਰ ਵੀ ਜਿਹੜੀਆਂ ਕਾਂਗਰਸ ਦੀਆਂ ਵਿਰੋਧੀ ਪਾਰਟੀਆਂ ਨੇ ਸੀ, ਉਹਨਾਂ ਨੇ ਵੀ ਜਦੋਂ ਇਹ ਗੱਲ ਬਾਹਰ ਆਉਂਦੀ ਆ ਕਿ ਰਾਜਘਾਟ ਦੇ ਵਿੱਚ ਭਾਜਪਾ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ ਕਿ ਡਾਕਟਰ manmohan singh ਜੀ ਦਾ ਸੰਸਕਾਰ ਕੀਤਾ ਜਾਵੇ, ਤਾਂ ਉਸ ਤੋਂ ਬਾਅਦ ਅਕਾਲੀ ਦਲ ਜਾਂ ਹੋਰ ਪਾਰਟੀਆਂ ਇਸ ਗੱਲ ਦੀ ਮੰਗ ਕਰਦੀਆਂ ਤੇ ਉਹ ਕੇਂਦਰ ਦੀ ਇਸ ਜਿਹੜਾ ਉਹਨਾਂ ਨੇ ਫੈਸਲਾ ਲਿਆ ਉਹਦੇ ਤੇ ਕਹਿੰਦੀਆਂ ਕਿ ਮੁੜ ਵਿਚਾਰ ਕਰੋ, ਪਰ ਕੇਂਦਰ ਬਜਿੱਦ ਰਹਿੰਦੀ ਆ, ਉਹ ਕਹਿੰਦੀ ਨਹੀਂ, ਜਿਹੜੀ ਜਗ੍ਹਾ ਅਲਾਟ ਕਰਦੀ ਆ ਨਿਗਮ ਬੋਧ ਘਾਟ, ਉੱਥੇ ਹੀ ਉਹਨਾਂ ਦਾ ਸੰਸਕਾਰ ਕੀਤਾ ਜਾਊਗਾ। ਕੀ ਇਹਦੇ ਪਿੱਛੇ ਕੋਈ ਰਾਜਨੀਤੀ ਹੈ ਜਾਂ ਜਿਵੇਂ ਤੁਸੀਂ ਕਿਹਾ ਵੀ ਉਹ ਸਿੱਖ ਪ੍ਰਧਾਨ ਮੰਤਰੀ ਸੀ ਵੀ ਘੱਟ ਗਿਣਤੀਆਂ ਦੇ ਨਾਲ?
ਦੇਖੋ, ਇਹਦੇ ਪਿੱਛੇ ਮੈਂ ਇੱਕ ਤੁਹਾਨੂੰ ਪਹਿਲੀ ਗੱਲ ਦੱਸਾਂ, ਸ਼ਾਇਦ ਤੁਹਾਡੇ ਗਿਆਨ 'ਚ ਨਹੀਂ, ਜਦ ਉਹਨਾਂ ਦੇ ਸੰਸਕਾਰ ਤੋਂ ਪਹਿਲੇ ਦਿਨ ਸ਼ਾਮ ਨੂੰ ਇਹ ਗੱਲ ਪ੍ਰਗਟ ਹੋਈ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਉਹਨਾਂ ਦਾ ਉਸ ਰਾਜਘਾਟ ਦੇ ਨੇੜੇ ਸੰਸਕਾਰ ਕਰਨ ਤੋਂ ਇਨਕਾਰ ਕਰ ਰਹੀ ਹੈ, ਤੇ ਸਭ ਤੋਂ ਪਹਿਲਾਂ ਟਵੀਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਰਾਤ ਨੂੰ 8:30 ਵਜੇ ਕੀਤਾ ਤੇ ਉਹਨਾਂ ਨੇ ਬੜੇ ਸਖਤ ਸ਼ਬਦਾਂ ਵਿੱਚ ਕੇਂਦਰ ਸਰਕਾਰ ਦੀ ਇਸ ਘਟੀਆ ਹਰਕਤ ਕਰਕੇ ਨਿੰਦਿਆ ਵੀ ਕੀਤੀ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਅਪੀਲ ਵੀ ਕੀਤੀ ਕਿ ਹਾਲੇ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤੁਸੀਂ ਇਹਨਾਂ ਦਾ ਸੰਸਕਾਰ ਉੱਥੇ ਹੀ ਕਰੋ ਜਿੱਥੇ ਦੂਸਰੇ ਪ੍ਰਧਾਨ ਮੰਤਰੀਆਂ ਦਾ ਹੁੰਦਾ ਰਿਹਾ।
ਜੀ ਜੀ ਜੀ, ਜੀ।
ਮਗਰੋਂ ਪਾਰਟੀ ਨੇ ਵੀ ਇਸ ਮਗਰ ਗੱਲ ਦੁਹਰਾਈ, ਪਰ ਅਫਸੋਸ ਕਿ ਰਾਜ ਕਰ ਰਹੀ ਪਾਰਟੀ ਨੂੰ ਇਹ ਮਹਿਸੂਸ ਹੋਇਆ ਕਿ ਸ਼ਾਇਦ ਸਰਦਾਰ manmohan singh ਦਾ ਮਰੇ ਹੋਏ ਦਾ ਵੀ ਕੱਦ ਮੌਜੂਦਾ ਪ੍ਰਧਾਨ ਮੰਤਰੀ ਤੋਂ ਵੱਡਾ ਨਾ ਹੋ ਜਾਵੇ ਉੱਥੇ ਸੰਸਕਾਰ ਕਰਨ ਕਰਕੇ, ਉਹ ਆਪਣੀ ਗੱਲ ਤੇ ਬਜ਼ਿੱਦ ਰਹੇ। ਤੇ ਜਿਹੜੀ ਹੁਣ ਗੱਲ ਉਹ ਕਹਿ ਰਹੇ ਨੇ ਕਿ ਜੀ ਲੌਜਿਸਟਿਕ ਨੇ ਪਰਮਿਟ ਨਹੀਂ ਕੀਤਾ, ਕਿ ਜੀ ਇਹਨਾਂ ਨੇ ਕੋਈ ਸੰਸਥਾ ਨਹੀਂ ਸੀ ਬਣਾਈ ਜਿਹਦੇ ਨਾਂ ਤੇ, ਮੈਂ ਹੈਰਾਨ ਆ ਇਹਨਾਂ ਲੋਕਾਂ ਦੀ ਅਕਲ ਤੇ ਕਿ ਮੌਤ ਤੇ ਸੰਸਕਾਰ ਵਿੱਚ ਕੁਝ ਘੰਟਿਆਂ ਦਾ ਫਰਕ ਹੈ, ਤੇ ਜੇ ਉਸ ਵੇਲੇ ਕੋਈ ਕਾਗਜ਼ੀ ਕਾਰਵਾਈ ਨਹੀਂ ਵੀ ਹੋ ਸਕੀ, ਉਹ ਬਾਅਦ 'ਚ ਹੋ ਸਕਦੀ ਸੀ, ਪਰ ਸੰਸਕਾਰ ਬਾਅਦ 'ਚ ਦੁਬਾਰਾ ਨਹੀਂ ਸੀ ਹੋ ਸਕਦਾ। ਇਹ ਸਭ ਬੇਬੁਨਿਆਦ ਘਟੀਆ ਹਰਕਤਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ। ਕਾਂਗਰਸ ਨਾਲ ਉਹਨਾਂ ਦਾ ਰੌਲਾ ਹੋ ਸਕਦਾ, ਜੀ ਸਦਕੇ ਰਹੇ ਕਾਂਗਰਸ ਨਾਲ, ਸਾਡਾ ਵੀ ਉਹਨਾਂ ਨਾਲੋਂ ਵੱਧ ਰੌਲਾ। ਪਰ ਸਰਦਾਰ manmohan singh ਦਾ ਜਿਹੜਾ ਉਹਨਾਂ ਨੇ ਕੱਦ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਆ, ਸਰਦਾਰ manmohan singh ਦਾ ਕੱਦ ਵੱਡਾ ਹੋ ਗਿਆ ਇਹਦੇ ਨਾਲ ਇਹਨਾਂ ਦੀ ਘਟੀਆ ਸੋਚ ਨੇ ਸਰਦਾਰ manmohan singh ਦਾ ਕੱਦ ਵੱਡਾ ਕਰਤਾ।
ਜੀ।
ਤੇ ਮੈਂ ਤਾਂ ਸਮਝਦਾ ਕਿ ਜਿਹੜਾ ਵੀ ਅੱਜ ਕੋਈ ਬੰਦਾ ਪੱਗ ਨਾਲ ਪਿਆਰ ਕਰਦਾ, ਉਹਨਾਂ ਨੂੰ ਆ ਦਿੱਲੀ ਵਾਲੀਆਂ ਚੋਣਾਂ ਵਿੱਚ ਇਹਨਾਂ ਨੂੰ ਸਬਕ ਸਿਖਾ ਦੇਣਾ ਚਾਹੀਦਾ ਕਿ ਤੁਸੀਂ manmohan singh ਨੂੰ ਰਾਜਘਾਟ ਤੇ ਥਾਂ ਨਹੀਂ ਦਿੱਤੀ ਤੇ ਅਸੀਂ ਤੁਹਾਨੂੰ ਰਾਜ ਸੱਤਾ ਤੇ ਥਾਂ ਨਹੀਂ ਦੇਵਾਂਗੇ।
ਕਿਤੇ ਨਾ ਕਿਤੇ ਇਹ ਲੱਗਦਾ ਕਿ ਜਦੋਂ ਇਹ ਗੱਲ, ਜਿਵੇਂ ਤੁਸੀਂ ਕਿਹਾ ਵੀ ਨਿਕਲ ਕੇ ਗੱਲ ਆ ਗਈ ਸੀਗੀ ਬਾਹਰ ਕਿ ਉਹਨਾਂ ਨੂੰ ਰਾਜਘਾਟ ਤੇ ਸੰਸਕਾਰ ਨਹੀਂ ਕੀਤਾ ਜਾ ਸਕਦਾ, ਐਸਜੀਪੀਸੀ ਜਾਂ akali dal ਇਹ ਪਹਿਲ ਕਰ ਸਕਦੀ ਸੀ ਉਸ ਟਾਈਮ ਵੀ ਉਹਨਾਂ ਦਾ ਇਹ ਕਹਿ ਦਿੰਦੇ ਵੀ ਅਸੀਂ ਜਗ੍ਹਾ ਦਿੰਦੇ ਹਾਂ ਕਿ ਜੇ ਉਹਨਾਂ ਦਾ ਪਰਿਵਾਰ ਚਾਹਵੇ ਪੰਜਾਬ ਆ ਕੇ ਉਹਨਾਂ ਦਾ ਸੰਸਕਾਰ ਕੀਤਾ ਜਾ ਸਕਦਾ।
ਦੇਖੋ, ਅਸੀਂ ਕੋਈ ਨਹੀਂ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਪੰਜਾਬ ਲਿਆ ਜਾਵੇ, ਇਹ ਪਰਿਵਾਰ ਦਾ ਫੈਸਲਾ ਸੀ।
ਜੀ ਜੀ।
ਪਰ ਪੰਜਾਬ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ akali dal ਹਮੇਸ਼ਾ ਹੀ ਸਰਦਾਰ manmohan singh ਦਾ ਸਤਿਕਾਰ ਕਰਦਾ ਸੀ ਤੇ ਕਰਦਾ ਰਹੇਗਾ।
ਜੀ।
ਦੋ ਕਾਰਨ ਆ ਜਿਹੜੇ ਲੋਕਾਂ ਨੂੰ ਪਤਾ ਨਹੀਂ।
ਜੀ।
ਜਦ ਹਰਿਆਣਾ ਵਿੱਚ ਅਲੱਗਾ ਸ਼੍ਰੋਮਣੀ ਕਮੇਟੀ ਨੂੰ ਤੋੜ ਕੇ ਕਮੇਟੀ ਬਣਾਉਣ ਦਾ ਪ੍ਰੋਗਰਾਮ ਸੀ ਤੇ ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਇਕੱਲੇ ਨੂੰ ਦੱਸੀ ਸੀ ਕਿ ਗਰੇਵਾਲ ਸਾਹਿਬ, ਮੈਂ ਸਰਦਾਰ manmohan singh ਨੂੰ ਮਿਲਿਆ ਸੀ ਤੇ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਪ੍ਰਕਾਸ਼ ਸਿੰਘ ਬਾਦਲ ਕਦੇ ਨਹੀਂ ਇਹ ਹੋਣ ਦੇਊਗਾ ਕਿ ਕਮੇਟੀ ਅਲੱਗਾ ਬਣੇ।
ਜੀ, ਜੀ ਜੀ।
ਤੇ ਉਹਨਾਂ ਨੇ ਕਿਹਾ ਸੀ, ਬਾਦਲ ਸਾਹਿਬ ਤੁਹਾਨੂੰ ਰੌਲਾ ਪਾਉਣ ਦੀ ਲੋੜ ਨਹੀਂ, ਮੇਰਾ ਪਿਤਾ ਉਹਨਾਂ ਨੇ ਨਾਂ ਲੈ ਕੇ ਫਲਾਨਾ ਸਿੰਘ ਕੋਹਲੀ ਨੇ 3.5 ਮਹੀਨੇ ਗੁਰਦੁਆਰਾ ਸੁਧਾਰ ਲਹਿਰ ਵਿੱਚ ਜੇਲ੍ਹ ਕੱਟੀ ਹੋਈ ਹੈ। manmohan singh ਜਿੰਨਾ ਚਿਰ ਪ੍ਰਧਾਨ ਮੰਤਰੀ ਹੈ, ਉਦੋਂ ਸ਼੍ਰੋਮਣੀ ਕਮੇਟੀ ਕਦੇ ਨਹੀਂ ਟੁੱਟਣ ਦੇਊਗਾ, ਤੇ ਉਹਨਾਂ ਨੇ ਟੁੱਟਣ ਵੀ ਨਹੀਂ ਦਿੱਤੀ।
ਹੂੰ
ਕਾਂਗਰਸ ਉਹਨਾਂ ਦੀ ਗੱਦੀਓਂ ਲਹਿਣ ਤੋਂ ਬਾਅਦ ਬੇਈਮਾਨ ਹੋ ਕੇ ਹੁੱਡੇ ਨੇ ਬਿੱਲ ਬਣਾਇਆ, ਪਰ ਸਰਦਾਰ manmohan singh ਦੇ ਹੁੰਦਿਆਂ ਕਦੇ ਵੀ ਉਹਨਾਂ ਨੇ ਕਮੇਟੀ ਨਹੀਂ ਬਣਨ ਦਿੱਤੀ। ਉਹ ਇੱਕ ਡਿਵੋਟੀ ਕਮਿਟਡ ਸਿੱਖ ਵੀ ਸੀਗੇ।
ਹੂੰ ਜਿਵੇਂ ਜੇ ਮੈਂ ਹੁਣ ਭਾਜਪਾ ਦੀ ਬੁਲਾਰਿਆਂ ਦੀ ਗੱਲ ਕਰਾਂ ਤਾਂ ਕੱਲ੍ਹ ਦੇ ਉਹ ਇਹ ਬਿਆਨ ਦੇ ਰਹੇ ਨੇ ਕਿ ਅਖੇ ਕਾਂਗਰਸ ਨੇ ਜੀ ਨਰਸਿਮਹਾ ਰਾਓ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਸੀਗੇ ਜੀ।
ਦੇਖੋ, ਮੈਂ ਤੁਹਾਨੂੰ ਉਹ ਗੱਲ ਕਰਦਾ ਜੀ, ਕਾਂਗਰਸ ਨੇ ਨਰਸਿਮਹਾ ਰਾਓ ਦਾ ਸੰਸਕਾਰ ਕੀਤਾ ਨਹੀਂ ਕੀਤਾ, ਕਾਂਗਰਸ ਨੇ ਕੀ ਕੀਤਾ ਨਹੀਂ ਕੀਤਾ, ਇਹ ਕਾਂਗਰਸ ਜਾਣੇ ਜਾਂ ਭਾਰਤੀ ਜਨਤਾ ਪਾਰਟੀ ਜਾਣੇ, ਪਰ ਅਸੀਂ ਤਾਂ ਇੱਕੋ ਗੱਲ ਕਰਦੇ ਹਾਂ ਕਿ ਸਰਦਾਰ manmohan singh ਦੀ ਗੱਲ ਕਰਦੇ ਹਾਂ, ਕਾਂਗਰਸ ਦੇ ਪ੍ਰਧਾਨ ਮੰਤਰੀ ਦੀ ਨਹੀਂ ਗੱਲ ਕਰਦੇ।
ਹੂੰ ਹੂੰ ਹੂੰ
ਸਰਦਾਰ manmohan singh ਦੀ ਉਹਨਾਂ ਨੇ ਆਪ ਦੇ ਵੱਲੋਂ ਇਸ ਗੱਲੋਂ ਛੋਟਾ ਦਿਖਾਉਣ ਦੀ ਕੋਸ਼ਿਸ਼ ਕੀਤੀ, ਰਾਜਘਾਟ ਸੰਸਕਾਰ ਨਹੀਂ ਕਰਨ ਦਿੱਤਾ। ਉਹਨਾਂ ਨੇ ਪੱਗ ਤੇ ਪੰਜਾਬ ਦੋਵਾਂ ਦੀ ਹੱਤਿਆ ਕੀਤੀ ਹੈ, ਜਿਹਨੂੰ ਕੌਮ ਨੂੰ ਯਾਦ ਰੱਖਣਾ ਚਾਹੀਦਾ।
ਹੂੰ ਜਿਵੇਂ ਤੁਸੀਂ ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਵਿਚਰਦੇ ਹੋ, ਜਦੋਂ manmohan singh ਜੀ ਵੀ ਪ੍ਰਧਾਨ ਮੰਤਰੀ ਸੀ ਜਾਂ ਉਸ ਤੋਂ ਪਹਿਲਾਂ ਵੀ ਕਦੇ ਨਿੱਜੀ ਤੌਰ ਤੇ ਮੁਲਾਕਾਤ ਹੋਈ ਹੈ ਗਰੇਵਾਲ ਸਾਹਿਬ ਤੁਹਾਡੀ?
ਮੈਨੂੰ ਉਹਨਾਂ ਨੂੰ 3 ਜਾਂ 4 ਵਾਰੀ ਮਿਲਣ ਦਾ ਮੌਕਾ ਮਿਲਿਆ ਹੈ।
ਹੂੰ
ਪਹਿਲੀ ਵਾਰ ਮੈਂ ਉਹਨਾਂ ਨੂੰ ਮਿਲਿਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਡਾਕਟਰ ਇੰਦਰਜੀਤ ਸਿੰਘ ਪੰਜਾਬ ਸਿੰਧ ਬੈਂਕ ਦੇ ਚੇਅਰਮੈਨ ਦੇ ਭੋਗ ਤੇ ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਟੌਹੜਾ ਸਾਹਿਬ ਨੇ ਮੈਨੂੰ ਮਿਲਾਇਆ।
ਹੂੰ
ਉਹਨਾਂ ਦੇ ਨਾਲ ਮੈਂ ਉਦੋਂ ਮੰਤਰੀ ਸੀ ਕਿ ਇਹ ਮੇਰਾ ਮੰਤਰੀ ਆ ਉੱਥੋਂ ਪੰਜਾਬ ਤੋਂ, ਤੇ ਸਰਦਾਰ manmohan singh ਨੇ। ਦੂਸਰੀ ਵਾਰ ਉਦੋਂ ਮਿਲਣ ਦਾ ਮੌਕਾ ਮਿਲਿਆ ਜਦ ਉਹ ਪੰਜਾਬ ਆਏ ਅੰਮ੍ਰਿਤਸਰ ਸਾਹਿਬ, ਗੁਰੂ ਸਾਹਿਬ ਦਾ 400 ਸਾਲਾ, ਗੁਰੂ ਗ੍ਰੰਥ ਸਾਹਿਬ ਦਾ 400 ਸਾਲਾ ਪ੍ਰਕਾਸ਼ ਦਿਵਸ ਮਨਾਉਣ ਲਈ ਜਦ ਸ਼੍ਰੋਮਣੀ ਕਮੇਟੀ ਨੇ ਫੰਕਸ਼ਨ ਕੀਤਾ, ਉਦੋਂ ਮੇਰੀ ਡਿਊਟੀ ਪਾਰਟੀ ਵੱਲੋਂ ਹੋਰ ਲੀਡਰਾਂ ਦੇ ਨਾਲ ਉਹਨਾਂ ਨੂੰ ਰਿਸੀਵ ਕਰਨ ਲਈ ਲੱਗੀ ਸੀ।
ਹੂੰ
ਤੀਸਰੀ ਵਾਰ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਜਦ ਉਹ ਪ੍ਰਧਾਨ ਮੰਤਰੀ ਦੇ ਤੌਰ 'ਤੇ ਜਿਹੜਾ ਕੈਂਸਰ ਇੰਸਟੀਚਿਊਟ ਖੋਲ੍ਹਿਆ ਪੰਜਾਬ ਸਰਕਾਰ ਨੇ ਮੋਹਾਲੀ ਚੰਡੀਗੜ੍ਹ, ਉਹਦਾ ਨੀਂਹ ਪੱਥਰ ਧਰਨ ਆਏ ਸੀਗੇ।
ਜੀ।
ਉਦੋਂ ਮੈਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਮੁੱਖ ਸਲਾਹਕਾਰ ਸੀ। ਅਤੇ ਆਖਰੀ ਵਾਰ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਜਦ ਕਰਤਾਰਪੁਰ ਸਾਹਿਬ ਦਾ ਲਾਂਘੇ ਦਾ ਉਦਘਾਟਨ ਹੋਇਆ, ਤਾਂ ਉਹ ਜਿਹੜਾ ਪਹਿਲਾ ਜੱਥਾ ਸੀ ਉਹਦੇ 'ਚ ਸਰਦਾਰ manmohan singh ਵੀ ਨਾਲ ਸ਼ਾਮਲ ਹੋਏ ਸੀਗੇ, ਅਤੇ ਉਦੋਂ ਉੱਥੇ ਕਰਤਾਰਪੁਰ ਸਾਹਿਬ ਉਹਨਾਂ ਨਾਲ ਫਤਿਹ ਫਤੂਰੀ ਸਾਂਝ ਕਰਨ ਦਾ ਵੀ ਮੌਕਾ ਮਿਲਿਆ ਜਦ ਉਹ ਬੱਗੀ 'ਚ ਬੈਠੇ ਬੱਸ ਤੱਕ ਜਾ ਰਹੇ ਸੀਗੇ।
ਹੂੰ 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 ਹੂੰ
ਉਹ ਤੋਂ ਬਾਅਦ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ।
ਜਿਵੇਂ ਤੁਸੀਂ ਆਪ ਹੀ ਗੱਲ ਕੀਤੀ ਹੈ ਕਿ ਉਹਨਾਂ ਦੇ ਫਾਦਰ ਸਾਹਿਬ ਸੁਧਾਰ ਲਹਿਰ ਦੇ ਵਿੱਚ ਸੀਗੇ ਤਾਂ 3.5 ਮਹੀਨੇ ਜੇਲ੍ਹ ਵੀ ਕੱਟੀ ਹੈ ਤੇ ਅਕ੍ਰੋਸ ਪਾਰਟੀ ਲਾਈਨ ਤੋਂ ਛੱਡ ਕੇ ਉਹਨਾਂ ਦਾ ਐਜ਼ ਏ ਸਿੱਖ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਮਾਨ ਸਨਮਾਨ ਹੁੰਦਾ ਰਿਹਾ ਡਾਕਟਰ manmohan singh ਦਾ। ਪੰਜਾਬ ਦੀ ਧਰਤੀ ਤੇ akali dal ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਸੋਚ ਰਹੀ ਹੈ ਕਿ ਉਹਨਾਂ ਦੀ ਕੋਈ ਯਾਦਗਾਰ ਬਣਾਈ ਜਾਊਗੀ ਕਿ ਨਹੀਂ ਬਣਾਈ ਜਾਊਗੀ ਇਸ ਬਾਰੇ?
ਦੇਖੋ, ਇਹ ਸ਼੍ਰੋਮਣੀ ਕਮੇਟੀ ਦੱਸ ਸਕਦੀ ਹੈ, ਪਰ ਜੇ ਸ਼੍ਰੋਮਣੀ akali dal ਨੂੰ ਕਦੇ ਪੰਜਾਬ ਦੀ ਸੇਵਾ ਦਾ ਮੌਕਾ ਮਿਲਿਆ ਤਾਂ ਅਸੀਂ ਜ਼ਰੂਰ ਉਹਨਾਂ ਦਾ ਜੋ ਢੁਕਵਾਂ ਸਨਮਾਨ ਕਰਾਂਗੇ।
ਹੂੰ
ਦੇਖੋ, ਕਾਂਗਰਸ ਨਾਲ ਸਾਡੀ ਕੋਈ ਸਾਂਝ ਨਹੀਂ ਤੇ ਮੈਨੂੰ ਕਾਂਗਰਸ ਦੇ ਗਿਲਾ ਵੀ ਹੈ ਕਿ ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਤੌਰ ਮੁੱਖ ਮੰਤਰੀ ਵਿਰਾਸਤ ਖਾਲਸਾ ਦਾ ਉਦਘਾਟਨ ਕੀਤਾ ਤੇ ਉਹ ਸਰਦਾਰ manmohan singh ਨੂੰ ਇਨਵਾਈਟ ਕਰਨ ਗਏ ਸੀਗੇ ਕਿ ਤੁਸੀਂ ਆ ਕੇ ਇਹਦਾ ਉਦਘਾਟਨ ਕਰੋ।
ਬਿਲਕੁਲ। ਹੂੰ ਹੂੰ ਹੂੰ
ਉਦੋਂ ਕਾਂਗਰਸੀਆਂ ਨੇ ਰੋਕਤਾ ਕਿ ਇਹ akali dal ਦਾ ਫੰਕਸ਼ਨ ਹੈ, ਤੁਸੀਂ ਇਹ 'ਤੇ ਜਾਣਾ ਨਹੀਂ ਹੈ।
ਹੂੰ
ਰੋਕਿਆ ਵੀ ਉਹਨਾਂ ਨੇ, ਪਰ ਉਸ ਦੇ ਬਾਵਜੂਦ ਵੀ ਸਾਨੂੰ ਸਰਦਾਰ manmohan singh ਦੀ ਸ਼ਖਸੀਅਤ 'ਤੇ, ਉਹਨਾਂ ਦੀਆਂ ਸੇਵਾਵਾਂ 'ਤੇ, ਉਹਨਾਂ ਦੀ ਕਾਬਲੀਅਤ 'ਤੇ, ਉਹਨਾਂ ਦੀ ਨੇਕੀ 'ਤੇ ਸਾਨੂੰ ਕੋਈ ਉਲਾਂਭਾ ਨਹੀਂ ਗਾ। ਅਸੀਂ ਉਹਨਾਂ ਦਾ ਪੂਰਨ ਤੌਰ 'ਤੇ ਸਤਿਕਾਰ ਕਰਦੇ ਹਾਂ।
ਹਾਂ, ਗਰੇਵਾਲ ਸਾਹਿਬ, ਹੁਣ ਮੈਂ ਦੋ ਸਵਾਲ ਤੁਹਾਡੇ ਤੋਂ ਅਕਾਲੀ ਸਿਆਸਤ ਤੇ ਵੀ ਲੈਣੇ ਨੇ। ਜਿਵੇਂ ਅਕਾਲੀ ਸਿਆਸਤ ਤੇ ਕੱਲ charanjit brar ਉਹਨਾਂ ਨੇ ਫੇਰ ਟਿੱਪਣੀਆਂ ਕੀਤੀਆਂ।
ਦੇਖੋ, charanjit brar ਮੇਰੇ ਕੱਦ ਦਾ ਨਹੀਂ, ਨਾ ਮੈਂ ਉਹਦੀ ਗੱਲ ਸੁਣਦਾ, ਨਾ ਮੈਂ ਉਹਦੇ ਕੋਈ ਨਾ ਮੈਂ ਉਹਦਾ ਜਵਾਬ, ਮੈਨੂੰ ਨਾ ਪੁੱਛੋ, ਮੈਂ ਨਹੀਂ, ਮੈਂ ਉਹਦਾ ਜਵਾਬ ਹੀ ਨਹੀਂ ਕੋਈ ਦੇਣਾ।
ਨਹੀਂ, ਜੋ ਉਹ ਮੈਂ ਸਮਝ ਗਿਆ ਮੈਂ ਜੀ। ਜਿਹੜੀ ਇਹ ਗੱਲ ਕਹੀ ਜਾਂਦੀ ਵੀ 7 ਮੈਂਬਰੀ ਕਮੇਟੀ ਆ, ਵੀ ਜਦੋਂ ਅਕਾਲ ਤਖਤ ਸਾਹਿਬ ਨੇ ਉਹਨੂੰ ਕਹਿਤਾ ਸੀਗਾ ਕਿ 7 ਮੈਂਬਰੀ ਕਮੇਟੀ akali dal ਦੀ ਨਵੀਂ ਭਰਤੀ ਸ਼ੁਰੂ ਕਰੇ ਜਾਂ ਉਹ ਨਿਗਰਾਨ ਕਰੇ, ਤਾਂ ਫਿਰ ਇਹ ਭਰਤੀ ਤੇ ਖਾਸ ਕਰਕੇ akali dal ਸੁਖਬੀਰ ਸਿੰਘ ਬਾਦਲ ਦੇ ਧੜੇ ਨੂੰ ਕੋਈ ਆਪੱਤੀ ਹੈ? ਉਹ ਕਹਿ ਰਹੇ ਨੇ ਕਿ ਉਹੀ ਨਹੀਂ ਭਰਤੀ ਹੋਣ ਦਿੰਦੇ ਜੀ, ਤੁਹਾਡੇ ਵਿਰੋਧੀ ਜਿਹੜੇ ਨੇ
ਅਸੀਂ ਤਾਂ ਕਮੇਟੀ ਦੇ ਮੈਂਬਰ ਹੀ ਨਹੀਂ ਗੇ।
ਜੀ।
ਕਮੇਟੀ ਦੇ ਮੈਂਬਰ ਦੱਸ ਸਕਦੇ ਆ ਕਿ ਉਹ ਭਰਤੀ ਕਰਦੇ ਕਿ ਨਹੀਂ ਕਰਦੇ, ਕਿਉਂ ਕਰਦੇ। ਮੈਂ ਉਹ ਸੱਤਾਂ ਮੈਂਬਰਾਂ 'ਚ ਮੈਂਬਰ ਨਹੀਂ ਗਾ।
ਉਹ ਇਹੀ ਤਰਕ ਦੇ ਰਹੇ ਨੇ, ਉਹ ਕਹਿੰਦੇ ਵੀ ਜਿਹੜੇ 7 ਮੈਂਬਰ ਨੇ ਅਕਾਲੀ ਜੀ ਬਿਲਕੁਲ ਨਹੀਂ,
ਮੈਂ ਤੁਹਾਨੂੰ ਰੋਕ ਸਕਦਾ ਕਿ ਕਿਸੇ ਦੀ ਇੰਟਰਵਿਊ ਨਾ ਲਓ, ਕਿਉਂਕਿ ਮੇਰਾ ਤੁਹਾਡੇ ਚੈਨਲ ਨਾਲ ਕੋਈ ਤਾਲੁਕ ਨਹੀਂ ਹੈ।
ਬਿਲਕੁਲ
ਜਦ ਮੇਰਾ ਕਮੇਟੀ ਨਾਲ ਤਾਲੁਕ ਨਹੀਂ ਗਾ, akali dal ਉਸ ਕਮੇਟੀ ਨੂੰ ਇਹ ਕਮੇਟੀ ਦੇਖੇ ਜਾਂ ਕਮੇਟੀ ਦੇ ਮੈਂਬਰ ਦੇਖਣ, ਪਰ akali dal ਹੈ ਜਿਹੜਾ, akali dal ਇੱਕ ਰੈਕੋਗਨਾਈਜ਼ਡ ਪੋਲੀਟੀਕਲ ਪਾਰਟੀ ਹੈ। akali dal ਦਾ ਆਪਣਾ ਸੰਵਿਧਾਨ ਹੈ। akali dal ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦਾ ਹਰ ਪਾਬੰਦ ਹੈ, ਜਿਹੜਾ ਉਹ ਧਾਰਮਿਕ ਦਾਇਰੇ ਵਿੱਚ ਹੈ ਤੇ ਅਸੀਂ ਉਹਨੂੰ ਸਿਰ ਝੁਕਾ ਕੇ ਮੰਨਦੇ ਹਾਂ। ਇਹ ਫੈਸਲਾ ਸਰਦਾਰ ਬਲਵਿੰਦਰ ਸਿੰਘ ਭੂੰਦੜ ਦੱਸ ਸਕਦੇ ਆ ਜਾਂ ਕਮੇਟੀ ਦੇ ਮੈਂਬਰ ਦੱਸ ਸਕਦੇ, ਮੇਰਾ ਉਹਦੇ ਨਾਲ ਕੋਈ ਤਾਲੁਕ ਨਹੀਂ ਹੈ।
ਜੀ। ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, thank you.